ਹੈਲੋ ਜੀ, ਕਿਵੇਂ ਤੁਸੀਂ ਸਾਰੇ? ਵਧੀਆ ਹੋਗੇ ਤੇ ਮੈਂ ਵੀ ਵਧੀਆ। ਅੱਜ ਆਪਾਂ ਬਣਾਉਣ ਜਾ ਰਹੇ ਹਾਂ, ਤੁਸੀਂ ਹੁਣ ਐਦਾਂ ਕਿੰਨੇ ਹੀ border ਅਲੱਗ-ਅਲੱਗ ਤਰ੍ਹਾਂ ਦੇ ਬਣਾਉਂਦੇ ਹੋਣੇ ਆ, ਇੱਕ ਪੁੱਠੇ ਸਿੱਧੇ ਵਾਲਾ, ਦੋ ਸਿੱਧੇ ਦੋ ਪੁੱਠੇ, ਐਦਾਂ ਕਰਕੇ। ਤੇ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਨਵਾਂ border. ਪੁਰਾਣੇ border ਛੱਡੋ ਤੇ ਬਣਾਓ ਇੱਕ ਨਵਾਂ border, ਜਿਹੜਾ ਹੈਗਾ ਵਧੀਆ ਤੇ ਬਣਦਾ ਵੀ ਸੌਖਾ ਹੈ ਤੇ ਲੱਗਦਾ ਵੀ ਬਿਲਕੁਲ ਅਲੱਗ ਜਿਹਾ, ਤੇ ਜਿਹੜਾ ਦਊਗਾ ਤੁਹਾਡੇ ਪ੍ਰੋਜੈਕਟ ਨੂੰ ਬਿਲਕੁਲ ਅਲੱਗ ਜਿਹੀ ਹੀ ਲੁੱਕ। ਐਦਾਂ ਦਾ border ਜਿਹੜਾ ਬਹੁਤ ਸੌਖੇ ਤਰੀਕੇ ਨਾਲ ਬਣ ਜਾਣਾ ਤੇ ਲੁੱਕ ਦਊਗਾ ਤੁਹਾਡੇ ਪ੍ਰੋਜੈਕਟ ਨੂੰ ਬਿਲਕੁਲ ਹੀ ਅਲੱਗ ਜਿਹੀ। ਤੇ ਇਸ border ਦੇ ਲਈ ਅਸੀਂ ਜਿਹੜੀ ਫਸਟ ਰੋ ਆਪਣੀ ਪਾ ਲੈਣੀ ਹੈ ਪੂਰੀ ਸਿੱਧੀ, ਕਿਉਂਕਿ border ਹੈ ਇਸ ਕਰਕੇ ਸਿਰਫ ਸਾਡਾ ਦੋ ਸਲਾਈਆਂ 'ਚ ਹੀ ਬਣ ਕੇ ਆਊਗਾ। ਜ਼ਿਆਦਾ border ਛੋਟਾ ਛੋਟਾ ਜਿਹਾ border ਹੈ, ਵਧੀਆ ਜਿਹਾ border ਹੈ। ਤੇ ਤੁਸੀਂ ਇਹਨੂੰ ਐਜ਼ ਏ ਕਾਲਰ we use ਕਰ ਸਕਦੇ ਹੋ। ਅਗਰ ਤੁਸੀਂ ਕਿਸੇ ਦਾ ਕਾਲਰ ਬਣਾਉਣਾ ਹੈ, ਪੱਟੀ ਬਣਾਉਣੀ ਹੈ ਆਪਣੀ ਬਟਨ ਵਾਲੀ ਤੁਸੀਂ ਕੋਟੀ ਬਣਾ ਰਹੇ ਹੋ, ਉਹਨੂੰ ਤੁਸੀਂ ਪੱਟੀ 'ਚ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਬਟਨ ਪੱਟੀ, ਐਜ਼ ਏ ਬਟਨ ਪੱਟੀ ਯੂਜ਼ ਕਰੋ, ਐਜ਼ ਏ ਕਾਲਰ ਯੂਜ਼ ਕਰੋ ਤੇ border ਐਜ਼ ਏ ਯੂਜ਼ ਕਰੋ। ਮਤਲਬ ਕਿ ਸਾਰੇ ਹੀ ਕੋਟੀ ਦੇ ਵਿੱਚ ਇਹ ਵਾਲਾ ਡਿਜ਼ਾਈਨ ਪਾਓ ਤੇ ਸੌਰੀ ਇਹ ਵਾਲਾ border ਪਾਓ ਤੇ ਤੁਹਾਡੀ ਕੋਟੀ ਦੀ ਲੁੱਕ ਅਲੱਗ ਆਊਗੀ। ਤੁਸੀਂ ਬੱਚਿਆਂ ਦਾ ਕੋਈ ਪ੍ਰੋਜੈਕਟ ਬਣਾ ਰਹੇ ਹੋ, ਉਸ 'ਚ ਵੀ ਤੁਸੀਂ ਇਹ ਵਾਲਾ border ਬਣਾ ਸਕਦੇ ਹੋ, ਕਿਉਂਕਿ ਇਸ border 'ਚ ਇੱਕ ਤਾਂ ਖਾਸ ਗੱਲ ਹੈ ਕਿ ਬਣਾਊਗਾ ਵੀ ਸੌਖਾ, ਦੂਜਾ ਇਸ border 'ਚ ਇਲਾਸਟਿਸਿਟੀ ਵੀ ਕਾਫੀ ਹੋਊਗੀ। ਇਲਾਸਟਿਸਿਟੀ ਕਾਫੀ ਹੋਣ ਕਰਕੇ ਇਹ ਜਿਹੜਾ ਤੁਹਾਡਾ border ਹੈ ਇਹ ਕਾਫੀ ਦੇਰ ਤੱਕ ਖਰਾਬ ਵੀ ਨਹੀਂ ਹੋਊਗਾ। ਤੁਹਾਡਾ ਸਵੈਟਰ ਜਿੰਨਾ ਮਰਜ਼ੀ ਪੁਰਾਣਾ ਹੋ ਜਾਵੇ ਤੇ border ਜਲਦੀ ਖੁੱਲੇਗਾ ਨਹੀਂ ਤੇ border ਖਰਾਬ ਵੀ ਨਹੀਂ ਹੋਏਗਾ। ਤੇ ਪੈਟਰਨ ਦੀ ਫਸਟ ਰੋ ਪੂਰੀ ਦੀ ਪੂਰੀ ਸਿੱਧੀ ਪਾ ਲੈਣੀ ਹੈ border ਦੀ, ਜਾਂ ਤੁਸੀਂ ਕਹਿ ਸਕਦੇ ਹੋ ਫਸਟ ਰੋ ਸਿੱਧੀ ਪਾ ਲੈਣੀ ਹੈ ਤੇ border ਦੀ ਦੂਜੀ ਰੋ ਪਾ ਲੈਣੀ ਹੈ ਅਸੀਂ ਪੁੱਠੀ। ਤੇ ਇਹਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ, ਚਾਹੇ ਜੈਂਟ ਸਵੈਟਰ 'ਚ ਪਾ ਲਓ, ਲੇਡੀਜ਼ ਕਾਰਡੀਗਨ 'ਚ ਪਾ ਲਓ, ਜਿੱਥੇ ਮਰਜ਼ੀ ਪਾ ਲਓ। ਤੇ ਇਹ border ਨੂੰ ਤੁਸੀਂ ਐਜ਼ ਏ ਪੈਟਰਨ we use ਕਰ ਸਕਦੇ ਹੋ। ਚਾਹੇ ਤੁਸੀਂ ਇਹਦਾ border ਬਣਾ ਲਓ, ਚਾਹੇ ਤੁਸੀਂ ਇਹਦਾ ਪੈਟਰਨ ਬਣਾ ਲਓ, ਕੁਝ ਵੀ ਤੁਸੀਂ ਇਹਨੂੰ ਐਜ਼ ਏ ਪੈਟਰਨ ਜਾਂ ਐਜ਼ ਏ border ਯੂਜ਼ ਕਰ ਸਕਦੇ ਹੋ। ਤਾਂ ਫਿਰ ਆਪਾਂ ਬਣਾਉਣ ਲੱਗੇ ਅੱਜ ਇਹ ਐਜ਼ ਏ border. ਪਹਿਲਾਂ ਇੱਕ ਸਿਲਾਈ ਪਾਈ ਸਿੱਧੀ ਤੇ ਇੱਕ ਪਾ ਲਈ ਪੁੱਠੀ। ਇੱਕ ਸਿਲਾਈ ਸਿੱਧੀ, ਇੱਕ ਸਿਲਾਈ ਪੁੱਠੀ ਪਾਉਣ ਤੋਂ ਬਾਅਦ ਹੁਣ ਅਸੀਂ ਆ ਜਾਂਦੇ ਆਪਣੀ ਅਗਲੀ ਰੋ 'ਚ ਤੇ ਮੈਂ ਇਹ ਸਿਲਾਈ ਫਟਾਫਟ ਪੁੱਠੀ ਖਤਮ ਕਰ ਲੈਣੀ ਹੈ। ਅਗਰ ਤੁਹਾਡੀ ਫਸਟ ਰੋ ਪਹਿਲੀ ਪੁੱਠੀ ਆਂਦੀ border ਦੀ ਤਾਂ ਤੁਸੀਂ ਉਹਨੂੰ ਪੁੱਠਾ ਪਾ ਲਓ। ਅਗਰ ਤੁਹਾਡੀ ਸਿੱਧੀ ਆਂਦੀ ਤੁਸੀਂ ਸਿੱਧੀ ਪੁੱਠੀ ਦੋ ਸਿਲਾਈਆਂ ਪਾ ਲਓ। ਅਗਰ ਤੁਹਾਡੀ ਪੁੱਠੀ ਆਂਦੀ ਤੁਸੀਂ ਪੁੱਠੀ ਸਿੱਧੀ ਤੇ ਪੁੱਠੀ ਤਿੰਨ ਸਿਲਾਈਆਂ ਪਾਉਣ ਤੋਂ ਬਾਅਦ ਫਿਰ ਅਸੀਂ ਇਹਨੂੰ ਸ਼ੁਰੂ ਕਰਾਂਗੇ। ਲਓ ਜੀ, ਦੋ ਸਿਲਾਈਆਂ ਪਾ ਲਈਆਂ। ਦੋ ਸਿਲਾਈਆਂ ਤੋਂ ਬਾਅਦ ਹੁਣ ਅਸੀਂ ਆਪਣਾ ਸ਼ੁਰੂ ਕਰਨ ਜਾ ਰਹੇ ਹਾਂ border. ਇਹਦੇ ਲਈ ਕੀ ਕਰਾਂਗੇ, ਪਹਿਲੇ ਕੁੰਡੇ ਨੂੰ ਅਸੀਂ ਐ ਸਟਿਚ ਕਰ ਲਓ ਚਾਹੇ ਬੁਣ ਲਓ, ਠੀਕ ਹੈ। ਦੂਜੇ ਕੁੰਡੇ ਨੂੰ ਬੁਣਾਂਗੇ ਅਸੀਂ ਸਿੱਧਾ, ਠੀਕ ਹੈ। ਦੂਜੇ ਕੁੰਡੇ ਨੂੰ ਸਿੱਧਾ, ਸੌਰੀ, ਪਹਿਲੇ ਕੁੰਡੇ ਨੂੰ ਅਸੀਂ ਐ ਸਟਿਚ ਕਰ ਲਿਆ, ਦੂਜੇ ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ ਤੇ ਤੀਜੇ ਇੱਕ ਕੁੰਡੇ ਨੂੰ ਬੁਣ ਲਿਆ, ਫਿਰ ਇੱਕ ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ, ਫਿਰ ਇੱਕ ਕੁੰਡਾ ਬੁਣ ਲਿਆ, ਫਿਰ ਇੱਕ ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ, ਇੱਕ ਕੁੰਡਾ ਬੁਣ ਲਿਆ, ਫਿਰ ਇੱਕ ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ ਤੇ ਇੱਕ ਕੁੰਡਾ ਬੁਣ ਲਿਆ। ਇੱਕ ਕੁੰਡਾ ਬਗੈਰ ਬੁਣਿਆ, ਇੱਕ ਬੁਣ ਰਹੇ ਹਾਂ, ਇੱਕ ਨੂੰ ਬਗੈਰ ਬੁਣਿਆ, ਇੱਕ ਬੁਣ ਰਹੇ ਹਾਂ, ਇੱਕ ਨੂੰ ਬਗੈਰ ਬੁਣਿਆ, ਇੱਕ ਨੂੰ ਬੁਣ ਰਹੇ ਹਾਂ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਬੁਣ ਰਹੇ ਹਾਂ।
ਇੱਕ ਬਗੈਰ ਬੁਣਿਆ, ਇੱਕ ਬੁਣ ਰਹੇ ਹਾਂ, ਇੱਕ ਬਗੈਰ ਬੁਣਿਆ ਤੇ ਇੱਕ ਕੁੰਡਾ ਬੁਣਦੇ ਪਏ ਹਾਂ। ਬਗੈਰ ਬੁਣਿਆ ਉਤਾਰ ਲਿਆ, ਅਗਲੇ ਕੁੰਡੇ ਨੂੰ ਬੁਣ ਲਿਆ, ਬਗੈਰ ਬੁਣਿਆ ਉਤਾਰ ਲਿਆ, ਅਗਲੇ ਕੁੰਡੇ ਨੂੰ ਬੁਣ ਲਿਆ। ਧਾਗਾ ਸਾਡਾ ਪਿੱਛੇ ਹੀ ਹੈ, ਧਾਗੇ ਨੂੰ ਅਸੀਂ ਬਿਲਕੁਲ ਵੀ ਚੇਂਜ ਨਹੀਂ ਕੀਤਾ। ਦੇਖੋ, ਧਾਗਾ ਪਿੱਛੇ ਦਾ ਪਿੱਛੇ ਹੀ ਹੈ। ਫਿਰ ਅਸੀਂ ਬਗੈਰ ਬੁਣਿਆ ਉਤਾਰਿਆ, ਅਗਲਾ ਕੁੰਡਾ ਬੁਣ ਲਿਆ। ਫਿਰ ਅਸੀਂ ਬਗੈਰ ਬੁਣਿਆ ਉਤਾਰਿਆ, ਇਹ ਕੁੰਡਾ ਅਸੀਂ ਬੁਣ ਲਿਆ। ਹੁਣ ਅੱਗੇ ਅਸੀਂ ਆਪਣੀ border ਦੀ ਪੁੱਠੀ ਰੋ ਦੇ ਵਿੱਚ, border ਦੀ ਪੁੱਠੀ ਰੋ ਦੇਖੋ ਅਸੀਂ ਕਿੱਦਾਂ ਬੁਣਨੀ ਹੈ। ਇਹਨੂੰ ਅਸੀਂ ਇਦਾਂ ਹੀ ਬੁਣ ਲੈਣੇ। ਲਾਸਟ ਵਾਲੇ ਕੁੰਡੇ ਨੂੰ ਬੁਣਨਾ ਤੁਸੀਂ, ਐ ਸਟਿਚ ਨਹੀਂ ਕਰਨਾ, ਕਿਉਂਕਿ ਪਹਿਲਾ ਕੁੰਡਾ ਅਸੀਂ ਐ ਸਟਿਚ ਕੀਤਾ ਹੋਇਆ। ਹੁਣ ਪੁੱਠੀ ਰੋ ਦੇ ਵਿੱਚ ਅਸੀਂ ਇਹ ਕੁੰਡੇ ਨੂੰ ਐ ਸਟਿਚ ਕਰ ਲਵਾਂਗੇ। ਅਗਲਾ ਕੁੰਡਾ ਬਗੈਰ ਬੁਣੇ, ਇਹਨੂੰ ਬਗੈਰ ਬੁਣੇ ਉਤਾਰਾਂਗੇ, ਧਾਗੇ ਨੂੰ ਘੁਮਾ ਕੇ ਕਰਾਂਗੇ ਪਿੱਛੇ ਤੇ ਇਹ ਅਗਲੇ ਕੁੰਡੇ ਨੂੰ ਬੁਣਾਂਗੇ ਸਿੱਧਾ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਇਹ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ, ਫਿਰ ਇਹ ਬੁਣਾਂਗੇ ਸਿੱਧਾ। ਧਾਗੇ ਨੂੰ ਆਪਣੇ ਵੱਲ ਕਰਾਂਗੇ, ਇਹ ਕੁੰਡੇ ਨੂੰ ਬਗੈਰ ਬੁਣਿਆ, ਜਿਹੜਾ ਕੁੰਡਾ ਪਹਿਲਾਂ ਬਗੈਰ ਬੁਣਿਆ ਉਤਾਰਿਆ ਸੀ ਉਹੀ ਅਸੀਂ ਬਗੈਰ ਬੁਣਿਆ ਉਤਾਰ ਰਹੇ ਹਾਂ, ਤੇ ਧਾਗੇ ਨੂੰ ਇੱਦਾਂ ਪਿੱਛੇ ਕਰਕੇ ਜਿਹੜਾ ਕੁੰਡਾ ਪਹਿਲਾਂ ਸਿੱਧਾ ਬੁਣਿਆ ਸੀ ਉਹਨੂੰ ਫਿਰ ਅਸੀਂ ਸਿੱਧਾ ਹੀ ਬੁਣ ਰਹੇ ਹਾਂ। ਫਿਰ ਧਾਗੇ ਨੂੰ ਆਪਣੇ ਵੱਲ, ਇਹ ਕੁੰਡਾ ਬਗੈਰ ਬੁਣਿਆ ਉਤਾਰਿਆ, ਪਿੱਛੇ ਕੀਤਾ, ਕੁੰਡਾ ਸਿੱਧਾ। ਧਾਗੇ ਨੂੰ ਆਪਣੇ ਵੱਲ ਕੀਤਾ। ਦੇਖੋ, ਆਹ ਵਾਲਾ ਕੁੰਡਾ ਜਿਹੜਾ ਅਸੀਂ ਪਿਛਲੀ ਵਾਰ ਵੀ ਬਗੈਰ ਬੁਣਿਆ ਉਤਾਰਿਆ ਸੀ, ਦੇਖੋ ਸਾਡਾ ਧਾਗਾ ਇੱਧਰ ਹੈ, ਇਹਨੂੰ ਫਿਰ ਅਸੀਂ ਬਗੈਰ ਬੁਣਿਆ ਉਤਾਰ ਲੈਣਾ, ਧਾਗੇ ਨੂੰ ਇੱਧਰ ਕਰਕੇ ਇਹ ਕੁੰਡੇ ਨੂੰ ਸਿੱਧਾ। ਫਿਰ ਧਾਗੇ ਨੂੰ ਆਪਣੇ ਵੱਲ, ਇਹ ਕੁੰਡੇ ਨੂੰ ਬਗੈਰ ਬੁਣਿਆ, ਅਗਲਾ ਕੁੰਡਾ ਸਿੱਧਾ। ਧਾਗਾ ਆਪਣੇ ਵੱਲ, ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ, ਧਾਗੇ ਨੂੰ ਕੀਤਾ ਪਿੱਛੇ, ਅਗਲਾ ਕੁੰਡਾ ਸਿੱਧਾ। ਫਿਰ ਦੇਖੋ ਧਾਗੇ ਨੂੰ ਆਪਣੇ ਵੱਲ ਕੀਤਾ, ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ, ਧਾਗੇ ਨੂੰ ਪਿੱਛੇ ਕੀਤਾ, ਇਹ ਕੁੰਡਾ ਬੁਣਿਆ ਸਿੱਧਾ। ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਇਹ ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ, ਧਾਗੇ ਨੂੰ ਪਿੱਛੇ ਕੀਤਾ, ਇਹ ਕੁੰਡਾ ਬੁਣਿਆ ਸਿੱਧਾ। ਧਾਗੇ ਨੂੰ ਆਪਣੇ ਵੱਲ, ਕੁੰਡੇ ਨੂੰ ਬਗੈਰ ਬੁਣਿਆ ਤੇ ਧਾਗੇ ਨੂੰ ਪਿੱਛੇ ਕਰਕੇ ਇਹ ਕੁੰਡਾ ਸਿੱਧਾ। ਇੱਦਾਂ ਹੀ ਅਸੀਂ ਇਹ ਵਾਲੇ border ਦੀ ਆਪਣੀ ਚੌਥੀ ਰੋ ਪਾ ਲੈਣੀ ਹੈ। ਬਸ ਇਹੀ ਅਸੀਂ ਚਾਰ ਰੋ ਬਾਰ-ਬਾਰ ਰਿਪੀਟ ਕਰੀ ਜਾਣੀ ਹੈ ਤੇ ਸਾਡਾ border ਬਣ ਜਾਣਾ ਹੈ। ਹੁਣ ਅਗਲੀ ਰੋ ਫਿਰ ਅਸੀਂ ਜਿਸ ਤਰ੍ਹਾਂ ਅਸੀਂ ਬੇਸਿਕ ਰੋ ਪਾਈ ਸੀ, ਪੂਰੀ ਦੀ ਪੂਰੀ ਅਸੀਂ ਸਿੱਧੀ ਪਾ ਲੈਣੀ ਹੈ ਤੇ ਉਸ ਤੋਂ ਅਗਲੀ ਰੋ ਅਸੀਂ ਪੁੱਠੀ ਪਾ ਲੈਣੀ ਹੈ। ਆਹ ਦੇਖੋ, ਸਾਡਾ border ਕੁਛ ਇੱਦਾਂ ਦਾ ਬਣਨਾ ਸ਼ੁਰੂ ਹੋ ਜਾਊਗਾ। ਦੇਖੋ, ਅਗਲੀ ਰੋ ਅਸੀਂ ਪੂਰੀ ਸਿੱਧੀ ਪਾ ਲੈਣੀ ਹੈ। ਤੇ ਉਸ ਤੋਂ ਅਗਲੀ ਰੋ ਅਸੀਂ ਪੂਰੀ ਪੁੱਠੀ ਪਾ ਲੈਣੀ ਹੈ। ਰੋ ਪੂਰੀ ਸਿੱਧੀ ਪਾ ਕੇ, ਪੂਰੀ ਪੁੱਠੀ ਪਾ ਕੇ, ਫਿਰ ਇੱਦਾਂ ਹੀ ਇੱਕ ਸਿੱਧਾ, ਇੱਕ ਬਗੈਰ ਬੁਣਿਆ, ਇੱਕ ਸਿੱਧਾ, ਇੱਕ ਬਗੈਰ ਬੁਣਿਆ। ਪੁੱਠੀ ਰੋ 'ਚ ਵੀ ਜਿਹੜਾ ਬਗੈਰ ਬੁਣਿਆ ਉਹਨੂੰ ਫਿਰ ਬਗੈਰ ਬੁਣਿਆ ਚੁੱਕ ਲੈਣਾ, ਜਿਹੜਾ ਅਸੀਂ ਸਿੱਧਾ ਬੁਣਿਆ ਸੀ ਉਹਨੂੰ ਫਿਰ ਅਸੀਂ ਸਿੱਧਾ ਬੁਣ ਲੈਣਾ। ਇੱਦਾਂ ਹੀ ਬਸ ਇਸ ਨੂੰ border ਨੂੰ ਅਸੀਂ bunai ਜਾਣਾ ਤੇ ਫਿਰ ਇੱਦਾਂ ਹੀ ਬਣਾ ਲੈਣੀ ਮੈਂ ਥੋੜ੍ਹਾ ਜਿਹਾ border, ਫਿਰ ਦੇਖਦੇ ਸਾਡੇ border ਦੀ ਫਾਈਨਲ ਲੁੱਕ ਕਿੱਦਾਂ ਦੀ ਆਉਂਦੀ ਹੈ। ਦੇਖੋ, ਇਹ ਹੈ border ਦੀ ਫਾਈਨਲ ਲੁੱਕ। border ਬਣ ਕੇ ਇੱਦਾਂ ਲੱਗੂਗਾ। ਤੁਸੀਂ ਇਹਨੂੰ ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਹੋ। ਦੇਖੋ, ਤੇ border ਕਿੰਨਾ ਸਟ੍ਰੈਚੇਬਲ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਬਿਲਕੁਲ ਸਟ੍ਰੈਚੇਬਲ border ਬਣ ਕੇ ਆਊਗਾ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ। ਦੇਖੋ, ਬਿਲਕੁਲ ਅਲੱਗ ਜਿਹਾ border ਹੈ ਤੇ ਤੁਸੀਂ ਇਹ border ਟਰਾਈ ਕਰ ਸਕਦੇ ਹੋ, ਕਿਸੇ ਪ੍ਰੋਜੈਕਟ 'ਚ ਪਾ ਸਕਦੇ ਹੋ। ਸਕਿਵੀ ਲਈ ਤਾਂ ਬੈਸਟ ਹੈ ਕਿਉਂਕਿ ਬਹੁਤ ਹੀ ਸਟ੍ਰੈਚੇਬਲ ਹੈ। ਦੇਖੋ, ਤੇ ਪਾਓ ਇਹ ਵਾਲਾ border ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਵੀ ਦੱਸੋ। ਜੇਕਰ ਤੁਸੀਂ ਕੋਈ ਹੋਰ ਵੀਡੀਓ ਜਾਂ ਕੋਈ ਹੋਰ ਪੈਟਰਨ ਕੁਝ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ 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 ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਉਂਗੀ। ਫਿਰ ਜੀ ਰੱਖੋ ਆਪਣਾ ਧਿਆਨ ਤੇ ਮਿਲਦੇ ਹਾਂ ਕੱਲ ਫਿਰ ਇੱਕ ਨਈ ਵੀਡੀਓ ਦੇ ਨਾਲ। ਤਦ ਤੱਕ ਟੇਕ ਕੇਅਰ ਜੀ, ਓਕੇ, ਬਾਏ ਬਾਏ।